ਮੇਰਾ ਭਾਣਜਾ ਤੇ ਮੇਰੀ ਭੈਣ ਦੋਨੇ ਜਣੇ ਬੈਠੇ ਮੋਟਰਸਾਈਕਲ ਤੇ, ਕਿੰਨੇ ਸੋਹਣੇ ਲੱਗ ਰਹੇ ਆ ਨਾ। ਇੱਧਰ ਕਿਵੇਂ? ਵਧੀਆ ਨਾ? ਸੋਹਣਾ ਕਲਰ, ਸੋਹਣਾ। ਚਲੋ ਵਧੀਆ ਜੀ, ਦੋਨਾਂ ਨੂੰ ਕਿੰਨੇ ਵਧੀਆ ਲੱਗਦੇ ਆ ਨਾ।
ਹਾਂਜੀ, ਇੱਥੇ ਰਾਮਦੇਵ ਦਾ ਮੇਲਾ ਵੀ ਲੱਗਿਆ ਹੋਇਆ ਤੇ ਬਹੁਤ ਹੀ ਚੰਗਾ ਲੱਗ ਰਿਹਾ ਹੈ ਤੇ ਮੈਂ ਵੀ ਨਾਲ ਨਾਲ ਜਾ ਰਿਹਾ। ਤੇ ਬਾਬੇ ਰਾਮਦੇਵ ਮੈਂ ਨਣੇਚੇ ਧਾਮ ਜਾਏਗੀ ਸੰਗਤ ਸਾਰੀ ਜਿਹੜੀ ਇੱਥੇ ਰਾਤ ਨੂੰ ਰੁਕੀ ਹੋਈ ਹੈ। ਤੇ ਮੈਂ ਕਿਹਾ ਚੱਲ 2 ਮਿੰਟ ਆਪਾਂ ਵੀ ਵੀਡੀਓ ਬਣਾ ਲਈਏ ਤੇ ਬਹੁਤ ਹੀ ਚੰਗਾ ਲੱਗ ਰਿਹਾ। ਤੇ ਇਸੇ ਤਰ੍ਹਾਂ ਮੈਂ ਅੱਗੇ ਹੁਣ ਵਧੂੰਗਾ। ਮੈਂ ਹੁਣ ਅਨੂਪਗੜ੍ਹ ਪਹੁੰਚ ਚੁੱਕਿਆ ਹਾਂ ਤੇ ਅਨੂਪਗੜ੍ਹ ਇੱਥੇ ਭੈਣ ਕੋਲੇ ਜਾਊਂਗਾ, ਫਿਰ ਅੱਗੇ ਆਪਾਂ ਵਧਾਂਗੇ। ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਵਧੀਆ ਇੰਜੋਏ ਕਰੋ ਜੀ। ਤੇ ਮੈਂ ਆਪਦੀ ਭੈਣ ਕੋਲੇ ਆ ਗਿਆ ਤੇ ਇੱਥੇ ਹੀ ਮੇਰੀ ਮੰਮੀ ਸੁੱਤੀ ਪਈ ਹੈ ਤੇ ਮੈਂ ਇਹਨੂੰ ਸਤਿ ਸ੍ਰੀ ਅਕਾਲ ਆ ਕੇ ਬੁਲਾਈ ਤੇ ਮੈਂ ਵਧਾਈਆਂ ਵਧੂਈਆਂ ਦੇਊਗੀ ਤੇ ਮੈਨੂੰ ਕੋਈ ਵਧਾਈ ਨਹੀਂ ਦਿੱਤੀ ਮੋਟਰਸਾਈਕਲ ਨਵੇਂ ਲਿਆਏ ਦੀ ਤੇ ਨਾ ਹੀ ਮੈਨੂੰ ਬੁਲਾਇਆ ਹੈਗਾ। ਪਤਾ ਨਹੀਂ ਕਿਸ ਗੱਲ ਦਾ ਗੁੱਸਾ ਹੈ। ਤੇ ਦੇਖ ਲਓ, ਕੱਲ੍ਹ ਨੂੰ ਕੋਈ ਮੈਨੂੰ ਕਹੂਗਾ ਕਿ ਤੂੰ ਆਪਦੀ ਮੰਮੀ ਨੂੰ ਨਹੀਂ ਬੁਲਾਇਆ, ਤੇ ਮੈਂ ਥੋੜ੍ਹੀ ਜਿਹੀ ਇਸੇ ਕਰਕੇ ਵੀਡੀਓ ਪਾ ਰਿਹਾ। ਤੇ ਬਿਲਕੁਲ ਇਹਨੂੰ ਕੋਈ ਖੁਸ਼ੀ ਨਹੀਂ ਮੇਰੇ ਮੋਟਰਸਾਈਕਲ ਲਏ ਦੀ। ਲਾਈਫ 'ਚ ਪਹਿਲੀ ਵਾਰੀ ਮੈਂ ਨਵਾਂ ਸਾਧਨ ਲਿਆ ਤੇ ਬਿਲਕੁਲ ਖੁਸ਼ ਨਹੀਂ ਹੈ ਮੇਰੇ ਤੋਂ, ਦੇਖ ਲਓ। ਹਾਂਜੀ, ਤੇ ਇਹ ਰੋਡ ਹੈਗੀ ਆ ਰਾਮਦੇਵਰੇ ਨੂੰ ਜਾ ਰਹੀ ਆ, ਅਨੂਪਗੜ੍ਹ ਤੋਂ ਅੱਗੇ ਘੜਸਾਣਾ, ਤੇ ਆਪਾਂ ਘੜਸਾਣੇ ਤੋਂ ਜਾਵਾਂਗੇ ਰਾਮਦੇਵਰੇ ਨੂੰ। ਤੇ ਇਹ ਰਸਤੇ ਦੇ ਵਿੱਚ ਦੇਖ ਲਓ, ਯਾਤਰੀ ਜਾ ਰਹੇ ਆ ਰਾਮਦੇਵਰਾ, ਜੋ ਬਾਬੇ ਰਾਮਦੇਵ ਦੇ ਮੱਥਾ ਟੇਕਣ ਜਾਂਦੇ ਆ। ਤੇ ਕਿੰਨਾ ਹੀ ਸੋਹਣਾ ਦ੍ਰਿਸ਼ ਲੱਗ ਰਿਹਾ। ਤੇ ਮੈਨੂੰ ਵੀ ਕੋਈ ਥਕਾਵਟ ਜਿਹੀ ਮਹਿਸੂਸ ਨਹੀਂ ਹੋ ਰਹੀ, ਕਿਉਂਕਿ ਨਾਲ ਨਾਲ ਮੇਰੇ ਇਹ ਯਾਤਰੀ ਜਿਹੜੇ ਮੈਨੂੰ ਦੇਖਦੇ ਆ ਤੇ ਮੈਂ ਇਹਨਾਂ ਨੂੰ ਤੋਂ, ਕਿਉਂਕਿ ਮੈਂ ਤਾਂ ਬੈਠ ਕੇ ਵੀ ਚਲਾ ਰਿਹਾ ਹਾਂ ਨਾ। ਤੇ ਬਿਲਕੁਲ।
ਜੀ, ਮੈਂ ਪਹੁੰਚ ਗਿਆ ਹੈਗਾ ਘੜਸਾਣੇ ਦੇ ਕੋਲ ਤੇ ਆਪਾਂ ਡਰਾਈਵ ਕਰ ਰਹੇ ਹਾਂ ਲਗਾਤਾਰ ਹੀ। ਤੇ ਜਿੱਥੇ ਜਿੱਥੇ ਟਾਈਮ ਮਿਲਦਾ ਤਾਂ ਮੈਂ ਤੁਹਾਨੂੰ ਵੀਡੀਓ ਦਿਖਾ ਰਿਹਾ। ਤੇ ਪਿੱਛੇ ਰਾਮਦੇਵ ਦੀਆਂ ਸੰਗਤਾਂ ਹੀ ਬਹੁਤ ਜ਼ਿਆਦਾ ਆ ਰਹੀਆਂ ਹੈਗੀਆਂ। ਦੇਖੋ ਜੀ, ਤੇ ਉਹ ਵੇਖੋ ਕਿੱਡਾ ਵੱਡਾ ਧਜਾ ਲੈ ਕੇ ਆ ਰਹੇ ਆ, ਬਹੁਤ ਤਕੜੀ ਧਜਾ ਲੈ ਕੇ ਆ ਰਹੇ ਆ, ਬਹੁਤ ਹੀ ਵਧੀਆ। ਤੇ ਕਿੰਨੀ ਸੋਹਣੀ ਲੱਗ ਰਹੀ ਹੈ, ਬਹੁਤ ਵਧੀਆ ਲੱਗ ਰਹੀ ਹੈ। ਇੱਦਾਂ ਦੀ ਗੱਲ ਹੈਗੀ ਆ। ਤੇ ਇਹ ਨਾ, ਇਹ ਦੇਖੋ ਬਾਈ ਹੋਰੀ ਸਾਰੇ ਆ ਰਹੇ। ਜੈ ਬਾਬੇ ਦੀ, ਜੈ ਬਾਬੇ ਦੀ ਬਾਬਾ ਜੀ। ਇਹ ਦੇਖੋ ਕਿੰਨੇ ਸੋਹਣੇ ਬਣ ਕੇ ਆਏ ਹਨਾ। ਜੈ ਬਾਬੇ ਦੀ। ਤੇ ਸਾਰੇ ਰਾਮਦੇਵਰਾ ਜਾ ਰਹੇ ਆ ਤੇ ਬਹੁਤ ਹੀ ਵਧੀਆ ਇੰਨੀ ਸੰਗਤ ਆ ਰਹੀ ਹੈ, ਬਹੁਤ ਹੀ ਪਿੱਛੋਂ ਜ਼ਿਆਦਾ। ਤੇ ਮੈਂ ਉੱਥੋਂ ਵੀਡੀਓ ਨਹੀਂ ਬਣਾ ਸਕਿਆ ਕਿਉਂਕਿ ਮੈਨੂੰ ਵੀ ਰਾਤ ਦਾ ਟਾਈਮ ਹੈਗਾ ਸੀਗਾ। ਤੇ ਦੇਖੋ ਇਹ ਧਜਾ ਕਿੱਡੀ ਸੋਹਣੀ ਵਧੀਆ, ਇੰਨੀ ਸੋਹਣੀ ਲੈ ਕੇ ਆ ਰਹੇ ਹਨਾ, ਕਿੰਨੀ ਵਧੀਆ ਸੋਹਣੀ ਲੱਗ ਰਹੀ ਹੈ। ਇਹ ਦੇਖੋ ਜੀ, ਬਹੁਤ ਹੀ ਵਧੀਆ ਧਜਾ ਜਾ ਕੇ ਉੱਥੇ ਜਗਾਉਣਗੇ ਸਿੱਧਾ ਹੀ। ਤੇ ਇਸ ਤਰ੍ਹਾਂ ਪਕੜੀ ਹੋਈ ਹੈ, ਬਾਬੇ ਦਾ ਨਾਂ ਲੱਗਿਆ ਹੈ ਨਾ, ਇਹ ਇੰਨੀ ਸੋਹਣੀ ਹੈਗੀ ਆ। ਜੈ ਬਾਬੇ ਦੀ। ਬਹੁਤ ਜ਼ਿਆਦਾ ਮੇਲਾ ਤਕੜਾ ਲੱਗਦਾ ਹੈ ਨਾ।
ਹੈਲੋ ਜੀ ਬਾਈ ਜੀ, ਆਪਾਂ ਖੜ੍ਹੇ ਆਂ ਇਸ ਰੋਡ ਦੇ ਉੱਪਰ ਤੇ ਇੱਥੋਂ ਆਪਾਂ ਇੱਕ ਸੈਲਫੀ ਲਈ ਹੈਗੀ ਹੈ ਇਹਨਾਂ ਕੋਲੋਂ, ਆਹ ਵਾਲੀ, ਤੇ ਇਹ ਆਪਾਂ ਨੂੰ ਇਹਨਾਂ ਨੇ ਦਿੱਤੀ ਹੈ 350 ਦੇ ਵਿੱਚ। ਤੇ ਵੈਸੇ ਬਾਈ ਖੜ੍ਹਾ ਇੱਧਰ, ਤੇ ਆਪਾਂ ਇਹਨਾਂ ਕੋਲ ਲੈ ਲਈ ਹੈ ਤੇ ਹੁਣ ਆਪਾਂ ਜਾ ਰਹੇ ਆਂ ਅੱਗੇ, ਠੀਕ ਹੈ। ਤੇ ਇੱਥੇ ਮੇਲਾ ਪੂਰਾ ਲੱਗਿਆ ਪਿਆ ਇੱਕਦਮ ਹੀ ਵਧੀਆ ਜਿਹਾ। ਤੇ ਆਹ ਬਾਈ ਹੋਰ ਕਸਟਮਰ ਹੋਰ ਵੀ ਆਏ ਆ, ਕੋਲੇ ਖੜ੍ਹੇ ਆ, ਸਮਾਨ ਲੈ ਰਹੇ ਆ। ਕੀ ਲੈ ਰਹੇ ਹੋ ਬਾਈ ਜੀ?
ਕੋਈ ਮਾਈਕ ਵਗੈਰਾ ਕੋਈ ਲੈ ਰਿਹਾ, ਕਵਰ ਕੁਵਰ ਲੈ ਰਹੇ ਆ, ਵਧੀਆ। ਤੇ ਬਹੁਤ ਹੀ ਵਧੀਆ ਬਾਈ ਜੀ, ਇੱਥੋਂ ਕੋਈ ਵੀ ਮੇਰੀ ਵੀਡੀਓ ਦੇਖ ਰਿਹਾ ਹੋਵੇ ਤੇ ਇਸ ਬਾਈ ਨੂੰ ਮਿਲ ਕੇ ਜ਼ਰੂਰ ਜਾਇਓ ਜੀ। ਕੀ ਨਾਮ ਹੈ ਬਾਈ ਜੀ ਤੇਰਾ? ਕੁਲਦੀਪ ਹੈ, ਅਨੂਪਗੜ੍ਹ ਤੋਂ ਹੈ ਬਾਈ ਜੀ, ਮੇਰੇ ਪਿੰਡ ਦਾ ਹੀ ਹੈ। ਮੇਰਾ 27 ਹੈ ਪਿੰਡ ਹੈ ਤੇ ਮੇਰੇ ਅਨੂਪਗੜ੍ਹ ਦੇ ਬੰਦੇ ਨਿਕਲੇ, ਚਲੋ ਵਧੀਆ ਹੋ ਗਿਆ ਹਨਾ। ਤਾਂ ਠੀਕ ਹੈ ਜੀ, ਆਪਾਂ ਹੁਣ ਅੱਗੇ ਹੋਰ ਵੱਧਦੇ ਹਾਂ। ਤੇ ਬਾਈ ਜੀ ਇੱਕ ਗੱਲ ਹੋਰ, ਉਹ ਗੱਲਾਂ ਗੱਲਾਂ ਕਰਦੇ ਪਏ ਸੀਗੇ ਤੇ ਇਹ ਬਾਈ ਆਪਣਾ ਮੇਰਾ ਫੈਮਿਲੀ ਮੈਂਬਰ ਵੀ ਨਿਕਲ ਆਇਆ ਤੇ ਮੈਨੂੰ ਕਹਿੰਦਾ ਮੈਂ ਤੁਹਾਡੀ ਵੀਡੀਓ ਬਹੁਤ ਵੇਖਦਾ। ਤੇ ਜਦੋਂ ਮੈਂ ਇਹਨਾਂ ਨੂੰ ਦਿਖਾਇਆ ਤਾਂ ਇਹਨਾਂ ਕਿਹਾ ਵੀਡੀਓ ਮੈਂ ਤੁਹਾਡੀ ਵੀ ਵੇਖੀ ਹੋਈ ਹੈ, ਤੁਹਾਨੂੰ ਜਾਣਦਾ।
ਪਹਿਲਾਂ ਹੀ ਫੋਲੋ ਕੀਤਾ ਹੈ ਤੁਹਾਨੂੰ।
ਤੇ ਬਾਈ ਕਿੱਡਾ ਚੰਗਾ ਲੱਗਦਾ ਹਨਾ ਕੋਈ ਜਦੋਂ ਕੋਈ ਰਸਤੇ 'ਚ ਜਾਂ ਕਿਧਰੇ ਆਪਣਾ ਕੋਈ ਫੈਮਿਲੀ ਮੈਂਬਰ ਮਿਲ ਜਾਵੇ ਤਾਂ। ਤੇ thank you ਬਾਈ ਜੀ ਤੁਹਾਨੂੰ ਬਹੁਤ ਬਹੁਤ, ਤੁਸੀਂ ਸਾਡੀ ਵੀਡੀਓ ਦੇਖਦੇ ਤੇ ਐਵੇਂ ਸਪੋਰਟ ਕਰਿਆ ਜੇ।
ਤੁਹਾਨੂੰ ਵੀ ਬਹੁਤ ਬਹੁਤ। ਸਾਨੂੰ ਮਿਲ ਕੇ ਗਏ, ਰੁਕ ਕੇ ਗਏ ਇੱਥੇ।
ਤੇ ਹਰੇਕ ਕੋਲੇ ਮੈਂ ਰੁਕਦਾ ਹੁੰਦਾ। ਉਹ ਕਿਹੜਾ ਆ ਗਿਆ ਓਏ? ਓਏ ਆ ਜਾ। ਕਿਵੇਂ ਆਪਾਂ ਮੋਟਰਸਾਈਕਲ ਲਿਆਂਦਾ ਬੇਟਾ ਆਹ ਵਾਲਾ? ਹਾਂ, ਆਪਣਾ ਹੈ, ਆਪਣਾ ਹੈਗਾ।
ਹਾਂ, ਸਾਡਾ ਮੋਟਰਸਾਈਕਲ ਆ ਗਿਆ ਬਈ, ਆ ਗਿਆ। ਆ ਵੇਖੋ ਜੀ। ਤੇ ਹੈਲੋ ਜੀ ਭਾਈ, ਸਾਡਾ ਮੋਟਰਸਾਈਕਲ ਆ ਗਿਆ ਨਵਾਂ, ਵੇਖ ਲਓ। ਤੇ ਆਪਾਂ ਥੋੜੀ ਜਿਹੀ ਗੱਲਬਾਤ ਫਿਰ ਕਰਦੇ ਆਂ, ਉਤਾਰ ਕੇ ਸਮਾਨ ਸਮੂਨ ਅਗਲੇ ਪਾਸੇ ਕਰ ਲਓ।
ਨਹੀਂ, ਤੁਸੀਂ ਬਣਾ।
ਤੇ ਆਹ ਵੇਖੋ ਜੀ, ਆਪਣਾ ਮੋਟਰਸਾਈਕਲ ਆ ਗਿਆ ਜੀ। ਆਪਾਂ ਇਹਨੂੰ ਪਾ ਰਹੇ ਹਾਂ ਹਾਰ। ਤੇ ਰੱਬ ਇਹਨੂੰ ਵਧੀਆ, ਕਹਿੰਦੇ ਨਾ ਲੋਹਾ ਵਧੀਆ ਸਾਨੂੰ ਚੜ੍ਹੇ। ਤਾਂ ਵੇਖ ਲਓ ਜੀ, ਗਾਨੇ ਵੀ ਬੰਨ੍ਹੇ ਹੋਏ ਕਿੰਨੇ ਸੋਹਣੇ। ਤੇ ਮੋਟਰਸਾਈਕਲ ਤੇ ਸਾਰੀ ਵੇਖੋ, ਆਪਣਾ ਮੋਟਰਸਾਈਕਲ ਕਿੰਨਾ ਸੋਹਣਾ ਰੰਗ ਲੱਗ ਰਿਹਾ। ਬਾਬੇ ਦਾ ਝੰਡਾ ਵੀ ਲਾ ਰੱਖਿਆ, ਕਿਉਂਕਿ ਲੈ ਕੇ ਆਏ ਸੀ ਉਧਰੋਂ ਦੀ। ਤੇ ਸਾਰਾ ਤੁਹਾਨੂੰ ਵਿਖਾ ਦਿੰਨੇ ਆ। ਤੇ